ਨਹੀਂ ਆਉਂਦਾ, ਸਫਾਈਆਂ ਨਹੀਂ ਹੁੰਦੀਆਂ। ਪੰਜ ਪੰਜ ਮੇਟ ਲਗਾਏ ਗਏ ਆ, ਉੱਤੇ ਇੱਕ ਸੁਪਰਵਾਈਜ਼ਰ ਲਗਾਇਆ ਗਿਆ, ਉੱਪਰ ਇੱਕ ਚੀਫ ਲਾਇਆ ਗਿਆ, ਇੰਨੀ ਫੌਜ ਭਰਤੀ ਕਰੀ ਆ। ਜਦ ਇਹ ਵਾਰਡਾਂ ਦਾ ਇਹ ਹਾਲ ਹੈ ਤਾਂ ਆਮ ਪਬਲਿਕ ਦਾ ਕੀ ਹਾਲ ਹੋਊਗਾ? ਉੱਥੇ ਜਾ ਕੇ ਚੈੱਕ ਨਹੀਂ ਕਰਿਆ ਜਾਂਦਾ। ਇਹਨਾਂ ਨੂੰ ਗੱਡੀਆਂ ਸਰਕਾਰੀਆਂ ਮਿਲੀਆਂ, ਗਵਰਨਮੈਂਟ ਤੇਲ ਦਾ ਖਰਚਾ ਦਿੰਦੀ ਆ, ਫਿਰ ਇਹਨਾਂ ਤੋਂ ਕੰਮ ਨਹੀਂ ਹੁੰਦਾ।
ਹੁਣ ਕੀ ਮੰਗ ਕੀ ਰੱਖਦੇ ਹੋ ਜੀ?
ਅਸੀਂ ਮੰਗ ਕਰਦੇ ਹਾਂ, ਅਗਰ ਜੇ ਸਾਡਾ ਅੱਜ ਇਹ ਮਸਲਾ ਹੱਲ ਨਹੀਂ ਹੁੰਦਾ, ਸਵੇਰ ਸਾਡੇ ਸਾਰੀ ਜਗ੍ਹਾ ਦੇ ਉੱਤੇ ਟਿੱਪਰ ਚਲਾਏ ਜਾਣ ਤਾਂ ਹੀ ਇਸ ਜਗ੍ਹਾ ਤੋਂ ਉੱਠਾਂਗੇ, ਨਹੀਂ ਸਾਡਾ ਅਣਮਿੱਥੇ ਸਮੇਂ ਲਈ ਇੱਥੇ ਧਰਨਾ ਜਾਰੀ ਰਹੂਗਾ। ਚਾਹੇ ਮੈਂ ਪੰਜ ਵਜੇ ਤੱਕ ਬੈਠਣਾ ਪਵੇ, ਮੈਂ ਇੱਥੇ ਹੀ ਬੈਠਾ ਤੇ ਇਹੀ ਕਹੂੰਗਾ। ਮੈਂ ਅੱਜ ਤੋਂ ਮੈਂ ਪੰਦਰਾਂ ਦਿਨ ਪਹਿਲਾਂ ਦੋ ਲੈਟਰ ਦੇ ਚੁੱਕਿਆ, ਕਮਿਸ਼ਨਰ ਸਾਹਿਬ ਨੂੰ ਵੀ ਦੇ ਚੁੱਕਿਆ, ਵਾਰਨਿੰਗ ਵੀ ਦੇ ਚੁੱਕਿਆ ਵੀ ਅਗਰ ਮੇਰਾ ਹੱਲ ਨਹੀਂ ਕੱਢਿਆ ਜਾਂਦਾ ਤਾਂ ਮੈਂ ਇੱਥੇ ਧਰਨਾ ਲਾਊਂਗਾ। ਤਾਂ ਮੈਂ ਦੋ ਵਾਰ ਵੀ ਕਹਿਣ ਦੇ ਬਾਵਜੂਦ ਮੇਰੇ ਮਹੱਲੇ ਦਾ ਵਾਰਡ ਦਾ ਇੰਨਾ ਕੰਮ ਮਾ- ਮਾੜਾ ਹਾਲ ਕਰਤਾ ਇਹਨਾਂ ਨੇ। ਚਲਦੇ ਟਿੱਪਰਾਂ ਨੂੰ ਮੇਰਿਆਂ ਨੂੰ ਹਟਾਇਆ ਗਿਆ ਇਹਨਾਂ ਨੇ ਵਾਰਡ ਨੰਬਰ ਉਣੰਜਾ ਦੇ ਵਿੱਚੋਂ। ਚਲਦੇ ਟਿੱਪਰ ਜਦ ਚੱਲ ਰਹੇ ਆ ਟਿੱਪਰ, ਉਹਨਾਂ ਨੂੰ ਹਟਾਇਆ ਗਿਆ ਉੱਥੋਂ। ਕਿਉਂ ਹਟਾਇਆ ਗਿਆ? ਤੁਸੀਂ ਪੁਰਾਣੇ ਠੀਕ ਕਰਾ ਲਓ। ਸਤੀਸ਼ ਜੀ ਨੂੰ ਪੁੱਛਿਆ ਜਵਾਬ, ਉਹ ਕਹਿੰਦਾ ਮੈਨੂੰ ਸਾਰੇ ਪੁਰਾਣੇ ਦੇਤੇ, ਮੇਰੇ ਕੋਲ ਹੈ ਹੀ ਨਹੀਂ। ਚੀਫ ਸਾਹਿਬ ਦੂਸਰਿਆਂ ਨੂੰ ਕਿਹਾ, ਉਹ ਕਹਿੰਦਾ ਮੇਰਾ ਇਲਾਕਾ ਹੈ ਨਹੀਂ, ਮੈਨੂੰ ਵੰਡ ਕੇ ਦਿੱਤੇ ਆ, ਮੈਂ ਆਪਦੇ ਠੀਕ ਕਰਵਾ ਲਏ। ਇਹਦਾ ਮਤਲਬ ਦੋਨਾਂ ਦੀ ਲੜਾਈ ਦੇ ਵਿੱਚ ਅਸੀਂ ਆਪ ਪਿੱਛੇ ਜਾ ਰਹੇ ਹਾਂ, ਪਬਲਿਕ ਪਿੱਛੇ ਜਾ ਰਹੀ ਹੈ।
ਸਕਦਾ।
ਇਹ ਸਰ ਪੰਦਰਾਂ ਦਿਨ ਹੋ ਗਏ ਅੱਜ ਸਾਨੂੰ ਇਹ ਰੋਲਾ ਪਾਉਂਦਿਆਂ ਨੇ। ਮੈਂ ਸੀਨੀਅਰ ਡਿਪਟੀ ਮੇਅਰ ਸਾਹਿਬ ਨੂੰ ਵੀ ਕਹਤਾ, ਡਿਪਟੀ ਮੇਅਰ ਸਾਹਿਬ ਨੂੰ ਵੀ ਕਹਤਾ, ਮੈਂ ਕਮਿਸ਼ਨਰ ਸਾਹਿਬ ਨੂੰ ਵੀ ਅਵ- ਅਵਗਤ ਕਰਾਤਾ, ਐਸਸੀ ਸਾਹਿਬ ਨੂੰ ਵੀ ਕਹਿਤਾ, ਤਾਂ ਕੋਈ ਵੀ ਕਿਸੇ ਦੇ ਕੰਨ ਦੇ ਉੱਤੇ ਜੂੰ ਨਹੀਂ ਰਿਸਕਦੀ। ਇਹ ਇੰਨਾ ਕਾਰਪੋਰੇਸ਼ਨ ਦਾ ਮਾੜਾ ਹਾਲ ਹੋ ਗਿਆ, ਤਾਂ ਇਹ ਵੀ ਅਸੀਂ ਵੀ ਅਣਮਿੱਥੇ ਸਮੇਂ ਲਈ ਬੈਠੇ ਹਾਂ ਇੱਥੇ ਜਦ ਤੱਕ ਸਾਡਾ ਹੱਲ ਨਹੀਂ ਹੁੰਦਾ।
ਨਹੀਂ, ਤੁਸੀਂ ਵਾਰਡ ਦੇ ਨੁਮਾਇੰਦੇ ਹੋ, ਇਹ ਨੁਮਾਇੰਦਿਆਂ ਦੀ ਇਹ ਸੁਣਵਾਈ ਨਹੀਂ ਤੇ ਆਮ ਲੋਕ ਫਿਰ ਕਿਵੇਂ ਕੰਮ ਕਰਵਾਉਣਗੇ?
ਇਹ ਤਾਂ ਅਸੀਂ ਵੀ ਸੋਚਦੇ ਹਾਂ ਵੀ ਆਮ ਜਿਹੜੇ ਮੈਂ ਕੌਂਸਲਰ ਆ ਚੁੱਪ ਕਰਕੇ ਬੈਠੇ ਆ, ਮੈਨੂੰ ਇਹ ਨਹੀਂ ਸਮਝ ਆਉਂਦੀ। ਪਰ ਇਹ ਆ ਵੀ ਜੇ ਅੱਜ ਸੁਣਵਾਈ ਇੱਕ ਕੌਂਸਲਰ ਦੀ ਨਹੀਂ ਤਾਂ ਆਮ ਪਬਲਿਕ ਦੀ ਕੀ ਹੋਊਗੀ? ਆਪਦੇ ਆਫਿਸ ਦੇ ਵਿੱਚ ਆ ਕੇ ਬਹਿ ਜਾਂਦੇ ਸਵੇਰੇ ਠੰਡੀ ਹਵਾ ਦੇ ਵਿੱਚ, ਜਾ ਕੇ ਜ- ਚੌਂਕਾ ਚੈੱਕ ਕਰੋ ਜਾ ਕੇ ਕੀ ਪਰੇਸ਼ਾਨੀ ਆ ਵਾਰਡਾਂ ਦੇ ਵਿੱਚ। ਵਾਰਡਾਂ ਵਿੱਚ ਐਮਸੀ ਵਿਚਾਰਾ ਮਰੀ ਜਾਂਦਾ, ਪਬਲਿਕ ਉਹਨੂੰ ਸਵਾਲ ਪੁੱਛਦੀ ਆ।
ਮੇਟ ਨਹੀਂ ਨਾ ਕਿ ਮਹਿਰਾ ਜੀ ਦਾ ਕੰਮ ਹੈ। ਮੇਟ ਨੂੰ ਹਟਾ ਦਿਓ ਫਿਰ। ਕਾਹਦੇ ਵਾਸਤੇ ਰੱਖ ਰੱਖੇ ਐ? ਕਿਉਂ ਰੱਖ ਰੱਖੇ ਐ? ਮੁਫਤ ਪੇਮੈਂਟ ਦਿੰਦੇ ਆ। ਇੱਕ ਐਮਸੀ ਦਿੱਤੇ ਸਤਾਰਾਂ ਹਜ਼ਾਰ ਤਨਖਾਹ, ਕੀ ਸਤਾ- ਕੀ ਅਹ, ਹੈਗੀ ਪੇਮੈਂਟ? ਕੁਝ ਵੀ ਨਹੀਂ ਹੈ ਤਾਂ। ਨਹੀਂ ਫਿਰ ਤੁਸੀਂ ਜਾਣਦੇ ਹੋ, ਦੇਖਣ ਜਾਂਦੇ ਹੋ, ਇਹ ਦੱਸਦੇ ਹੈ ਵੀ ਉੱਥੇ ਕੂੜਾ ਪਿਆ, ਉੱਥੇ ਸਫਾਈ ਕਰਨ ਵਾਲੀ ਪਈ ਹੈ, ਉੱਥੇ ਸਫਾਈ ਵਾਲੇ ਨਹੀਂ ਆਏ ਹੈ। ਉਹਨਾਂ ਨੂੰ ਕੀ ਪਤਾ, ਉਹ ਤਾਂ ਮੋ- ਲੈ ਕੇ ਮੋਟਰਸਾਈਕਲ ਆ ਜਾਂਦੇ ਆ ਤੇ ਆ ਕੇ ਕਹਿੰਦੇ ਨਹੀਂ, ਦੋ ਬੰਦਿਆਂ ਨੂੰ ਲਿਆਵਾਂਗੇ, ਸਫਾਈ ਕਰਾ ਕੇ ਤੇ ਫੋਟੋ ਖਿੱਚਦੀ ਦੀ। ਇਹ ਕੋਈ ਗੱਲ ਬਣੀ ਇਹਨਾਂ ਦੀ?
ਜਦ ਤੱਕ ਇਹ ਦੋਨੋਂ ਚੀਫ ਨੂੰ ਬੁਲਾ ਕੇ ਇੱਥੇ ਟਿੱਪਰ ਵਾਪਸ ਉੱਥੇ ਜਗ੍ਹਾ ਤੇ ਨਹੀਂ ਲਾਏ ਜਾਂਦੇ, ਇਹ ਧਰਨਾ ਇੱਥੇ ਜਾਰੀ ਰਹੂਗਾ। ਚਾਹੇ ਰਾਤ ਨੂੰ ਵੀ ਮੈਨੂੰ ਇੱਥੇ ਬੈਠਣਾ ਪਿਆ ਤਾਂ ਮੈਂ ਇੱਕ ਮਹੱਲੇ ਦੀ ਖਾਤਰ, ਕਿਉਂਕਿ ਮੈਨੂੰ ਪੰਜ ਹਜ਼ਾਰ ਲੋਕਾਂ ਨੇ ਵੋਟ ਪਾਈ ਆ, ਪੰਜ ਹਜ਼ਾਰ ਲੋਕਾਂ ਨੇ ਮੈਨੂੰ ਚੁਣਿਆ ਨੁਮਾਇੰਦਾ, ਮੈਂ ਉਹਨਾਂ ਦੇ ਵਿੱਚ ਜਾਨ ਵੀ ਤਿਆਗ ਦੂੰਗਾ ਇਸ ਜਗ੍ਹਾ ਦੇ ਉੱਤੇ, ਜੇ ਅਗਰ ਇਸ ਵਾਰਡ ਦੇ ਉੱਤੇ ਆਂਚ ਆਉਣ ਦਿੱਤੀ।
ਤਾਂ ਇਸ ਕਰਕੇ ਮੈਂ ਇਹ ਜਿਹੜੇ ਦੋ ਚੀਫ ਹੈ, ਇਹਨਾਂ ਨੇ ਜਾਣਬੁੱਝ ਕੇ ਮੇਰੇ ਮਾਹੌਲ ਨੂੰ ਖਰਾਬ ਕੀਤਾ, ਮੇਰੇ ਵਾਰਡ ਨੂੰ ਪਰੇਸ਼ਾਨ ਕੀਤਾ। ਅਸੀਂ ਦਿਨ ਰਾਤ ਇਹ ਕਰਕੇ ਇਸ ਮਿਹਨਤ ਕਰਦੇ ਆ। ਗਰਮੀ ਦੇ ਵਿੱਚ ਕੱਲ ਵੀ ਜਾ ਕੇ ਮੈਂ ਕਿੰਨੀਆਂ ਟਰਾਲੀਆਂ ਚਕਾ ਕੇ ਆਇਆ। ਤਾਂ ਇਹ ਜਾਣਬੁੱਝ ਕੇ
ਆ ਆਪ ਕੋਲੇ ਖੜ ਕੇ ਚਕਾਉਂਦੇ ਐ, ਐਦਾਂ ਨਹੀਂ ਹੈ ਵੀ ਨਹੀਂ। ਐ ਟੈਂਪਰੇਰੀਆਂ ਟਰਾਲੀਆਂ ਅਸੀਂ ਵੀ ਨਹੀਂ ਲੈਣੀਆਂ।
ਇਹ ਜਦ ਦਾ ਵੀ ਚੀਫ ਸਾਹਿਬ ਦੋਨੋਂ ਇਕੱਠੇ ਹੁੰਦੇ ਆ, ਉਦੋਂ ਸਾਡਾ ਇਹ ਵਾਰਡ, ਇਹ ਮਾਹੌਲ ਖਰਾਬ ਹੋਣਾ ਹੋ ਜਾਂਦਾ ਹੈ ਜੀ।
ਮੈਂ ਇਹਨਾਂ ਦੀ ਸਮੱਸਿਆ ਦਾ ਹੱਲ ਕਰਨ ਵਾਸਤੇ ਆਇਆ ਔਰ ਮੈਂ ਹੁਣੇ ਦੋਨੇ ਚੀਫਾਂ ਨੂੰ ਬੁਲਾਣਾ, ਹੁਣ ਬੁਲਾ ਕੇ ਇਹਨਾਂ ਦਾ ਜਿਹੜਾ ਟਿੱਪ ਜਿੱਥੇ ਜਿਹੜਾ ਪਹਿਲਾਂ ਸੀਗਾ, ਕੋਸ਼ਿਸ਼ ਕਰਕੇ ਉਹੀ ਟਿੱਪ ਨੂੰ ਆਪਾਂ ਦੁਬਾਰਾ ਇਹਨਾਂ ਦੇ ਵਾਰਡ ਚ ਲਾਇਆ ਜਾਵੇ। ਔਰ ਮੈਂ ਆਪਣੇ ਭਰਾ ਨੂੰ ਬੇਨਤੀ ਕਰੂੰਗਾ, ਤੁਸੀਂ ਆਪਦਾ ਪ੍ਰੋਟੈਸਟ ਕਰਤਾ, ਤੁਹਾਡਾ ਹੱਕ ਹੈ ਪ੍ਰੋਟੈਸਟ ਕਰਨਾ, ਆਪਾਂ ਹੁਣ ਬੈਠ ਕੇ ਇਸ ਸਮੱਸਿਆ ਦਾ ਹੱਲ ਕਰੀਏ।
ਪ੍ਰਧਾਨ ਜੀ, ਮੈਂ
ਹੁਣ ਹੁਣੇ ਬੈਠੇ ਰਹਿਣ ਕਿ ਅੰਦਰ ਆ ਜਾ?
ਅੰਦਰ, ਮੇਰੇ ਅੰਦਰ ਲੈ ਕੇ ਜਾਣਾ।
ਮੇਅਰ ਮੇਅਰ ਸਾਹਿਬ, ਜਿਵੇਂ ਤਿੰਨ ਵਾਰੀ ਆਪਾਂ ਬਠਿੰਡਾ ਸਵੱਛ ਭਾਰਤ ਚ ਨੰਬਰ ਇੱਕ ਤੇ ਆਇਆ, ਇਹਦਾ ਮੈਸੇਜ ਕੀ ਜਾਊਗਾ ਸਾਰੇ ਕਿਤੇ ਸਾਰੇ ਦੇਖਦੇ ਆ ਲੋਕ?
ਨਹੀਂ, ਇਹ ਤਾਂ ਦੇਖੋ ਅਧਿਕਾਰੀਆਂ ਦੀ ਗਲਤੀ ਹੈ ਜੇ ਨਹੀਂ ਆਇਆ।
ਉਹ ਤਾਂ ਅਧਿਕਾਰੀ ਕਹਿੰਦੇ ਵੀ ਇੱਕ ਨੰਬਰ ਤੇ ਪੂਰੇ ਇੰਡੀਆ 'ਚ ਲਿਆਉਣਾ ਕਹਿੰਦੇ।
ਦੇਖੋ, ਇੱਕ ਮਿੰਟ, ਇੱਕ ਮਿੰਟ, ਸਾਡੇ ਸਾਰੇ ਕੌਂਸਲਰ ਸਾਹਿਬਾਨ ਹਰ ਤਰ੍ਹਾਂ ਦਾ ਸਹਿਯੋਗ ਦੇਣ ਨੂੰ ਤਿਆਰ ਹੈ, ਸਫਾਈ ਵਾਸਤੇ, ਟਿੱਪਰਾਂ ਵਾਸਤੇ, ਹਰ ਚੀਜ਼ ਜੋ ਵੀ ਸੀਵਰ ਵਾਸਤੇ ਹਰ ਤਰ੍ਹਾਂ ਦਾ ਅਸੀਂ ਸਹਿਯੋਗ ਦਿੰਦੇ ਹਾਂ। ਜਦ ਵੀ ਕਿਸੇ ਤਰ੍ਹਾਂ ਦਾ ਵੀ ਕਿਸੇ ਕੋਈ ਐਸਟੀਮੇਟ ਬਣਾ ਕੇ ਲੈਂਦੇ ਆ, ਅਸੀਂ ਨਾਲ ਦੀ ਨਾਲ ਪਾਸ ਕਰ ਦਿੰਦੇ ਹਾਂ। ਕੋਈ ਵੀ ਕੌਂਸਲਰ ਅੜਿੱਕਾ ਨਹੀਂ ਬਣਿਆ ਵਿਕਾਸ ਦੇ ਕੰਮ ਵਾਸਤੇ ਜਾਂ ਸਫਾਈ ਵਾਸਤੇ ਜਾਂ ਸੀਵਰ ਦੀ ਸਫਾਈ ਵਾਸਤੇ। ਹਰ ਕੌਂਸਲਰ ਚਾਹੁੰਦਾ ਵੀ ਆਪਦੇ ਆਪਦੇ ਵਾਰਡ 'ਚ ਔਰ ਸਾਡਾ ਸ਼ਹਿਰ ਸਾਫ਼ ਸੁਥਰਾ ਰਹੇ।
ਤੇ ਵੱਡੇ ਭਰਾ ਰਾਜ ਜੀ ਹੈ, ਜ- ਜਿਹੜੀ ਇਹਨਾਂ ਦੀ ਸਮੱਸਿਆ ਉਹ ਵਾਜਿਬ ਸਮੱਸਿਆ ਹੈ। ਅਸੀਂ ਵੱਡੇ ਭਰਾ ਦੇ ਨਾਲ, ਅਸੀਂ ਐਜ਼ ਏ ਕੌਂਸਲਰ, ਮੇਰੀ ਵਾਈਫ ਕੌਂਸਲਰ ਸੀ, ਤਾਂ ਇਹਨਾਂ ਦੇ ਸਾਥ ਬੈਠੇ ਆ, ਕਿਉਂਕਿ ਵਾਕਈ ਇਹ ਹਾਲਾਤ ਆ ਟਿੱਪਰਾਂ ਦੇ ਸ਼ਹਿਰ 'ਚ। ਮੇਰੇ ਆਪਦੇ ਇਲਾਕੇ 'ਚ ਹੀ ਪੰਜ ਦਿਨਾਂ ਬਾਅਦ ਮੇਰੇ ਘਰੇ ਕੱਲ੍ਹ ਕੂੜਾ ਚੱਕਣ ਆਏ ਸੀਗੇ। ਹੁਣ ਤੁਸੀਂ ਇਹ ਦੇਖ ਲਓ, ਜੇ ਮੇਰੇ ਐਜ਼ ਏ ਕੌਂਸਲਰ ਦੇ ਇਹ ਹਾਲਤ ਹੈ, ਇਹਨਾਂ ਦਾ ਜਿਹੜਾ ਦੁੱਖ ਹੈ ਬਿਲਕੁਲ ਸਹੀ ਹੈ। ਅਸੀਂ ਤਾਂ ਇਹਨਾਂ ਦੇ ਨਾਲ ਅੱਜ ਆ ਕੇ ਬੈਠੇ ਹਾਂ। ਅਸੀਂ ਸਾਨੂੰ ਚੰਗਾ ਨਹੀਂ ਲੱਗਦਾ ਵੀ ਸਾਡੀ ਭੈਣ ਇੱਥੇ ਬੈਠੀ ਹੈ ਤੇ ਅਸੀਂ ਕੋਲੋਂ ਟੱਪ ਜਾਈਏ। ਅਸੀਂ ਇਹਨਾਂ ਦੇ ਨਾਲ ਹੈ ਜਮਾ, ਇਹ ਸੁਧਾਰ ਹੋਣਾ ਚਾਹੀਦਾ ਹੈ। ਤੇ ਬਾਕੀ ਇਹ ਰਾਜ ਜੀ ਤੁਹਾਨੂੰ ਦੱਸ ਦੇਣਗੇ ਸਾਰੀ ਸਮੱਸਿਆ ਜੋ ਹੈ। ਚਲੋ ਨਾ, ਇੱਥੇ ਮ, ਇੱਕ ਦੂਜੇ ਤੇ ਗੱਲ ਸੁੱਟਣ ਦੀ ਉਹ ਬਣੀ ਹੋਈ ਹੈ। ਜੇ ਇੱਕ ਅਫਸਰ ਨੂੰ ਪੁੱਛਦੇ ਆ, ਉਹ ਦੂਜੇ ਤੇ ਸੁੱਟ ਦਿੰਦਾ, ਉਹ ਕਹਿੰਦਾ ਜੀ ਉਹਦੇ ਕੋਲੇ ਹੈ, ਉਹ ਕਹਿੰਦਾ ਤੀਜੇ ਕੋਲੇ ਹੈ। ਹੁਣ ਟਿੱਪਰਾਂ ਦਾ ਸਹੀ ਮਾਇਨੇ ਐ ਹੀ ਨਹੀਂ ਪਤਾ ਵੀ ਕਿਹਦੇ ਕੋਲੇ ਚਾਰਜ ਹੈ ਨਗਰ ਨਿਗਮ। ਹੁਣ ਜੇ ਕਮਿਸ਼ਨਰ ਸਾਹਿਬ ਨੂੰ ਫੋਨ ਕਰਦੇ ਆ, ਕਮਿਸ਼ਨਰ ਸਾਹਿਬ ਫੋਨ ਹੀ ਨਹੀਂ ਅਟੈਂਡ ਕਰਦੇ ਕਦੇ। ਹੁਣ ਇਹ ਦੱਸੋ, ਇਹ ਸਾਡੇ ਕੋਲ ਇਸ ਤੋਂ ਇਲਾਵਾ ਹੱਲ ਹੀ ਕੀ ਰਹਿ ਜਾਂਦਾ ਆ?
ਜੇ ਤੁਹਾਡਾ ਹੀ ਨਹੀਂ ਕਰਦੇ, ਲੋਕਾਂ ਦੀ ਸਮੱਸਿਆ ਕਿਵੇਂ?
ਫਿਰ ਉਹ ਇਸ ਤੋਂ ਇਲਾਵਾ ਹੁਣ ਸਾਡੇ ਕੋਲ ਕੀ ਹੱਲ ਰਹਿ ਜਾਂਦਾ? ਇਹੀ ਹੱਲ ਹੈ ਲੋਕਤੰਤਰ 'ਚ, ਇੱਕ ਇਹੀ ਹੱਲ ਹੈ ਵੀ ਜੇ ਆਪਦਾ ਕੋਈ ਤੁਹਾਡੀ ਆਵਾਜ਼ ਨਹੀਂ ਸੁਣਦਾ ਤਾਂ ਆਪਦਾ ਤੁਸੀਂ ਪ੍ਰੋਟੈਸਟ ਕਰ ਸਕਦੇ ਹੋ।
ਕੀ ਗੱਲ?
ਕੋਈ ਵਿਵਾਦ ਨਹੀਂ।
ਵਿਵਾਦ ਨਹੀਂ ਹੈ ਜੀ ਕੋਈ ਵੀ। ਇਹ ਟਿੱਪਰਾਂ ਦੀ ਵੰਡ ਹੋਈ ਸੀ ਤਾਂ ਕਿ ਸਾਰੇ ਸ਼ਹਿਰ ਵਿੱਚ ਸਾਰੇ ਕੰਮ ਨੂੰ ਬਿਲਕੁਲ ਸਹੀ ਢੰਗ ਨਾਲ ਕੀਤਾ ਜਾ ਸਕੇ, ਪਰ ਉਹ ਵੰਡ ਦੇ ਦੌਰਾਨ ਕੁਝ ਟਿੱਪਰ ਖਰਾਬ ਸੀ, ਕੁਝ ਸਹੀ ਸੀ। ਲੇਕਿਨ ਮਹਿਰਾ ਸਾਹਿਬ ਕਹਿੰਦੇ ਸੀ ਜਿਹੜਾ ਟਿੱਪਰ ਉਹਨਾਂ ਦੇ ਇਲਾਕੇ 'ਚ ਚੱਲਦਾ ਉਹੀ ਵਾਪਿਸ ਭੇਜਿਆ ਜਾਏ। ਉਹ ਵੰਡ ਦੇ ਹਿਸਾਬ ਨਾਲ ਜਿਹੜੇ ਜ਼ੋਨ 'ਚ ਗਿਆ ਸੀ, ਉਹ ਜ਼ੋਨ ਤੋਂ ਵਾਪਿਸ ਇਹਨਾਂ ਦੇ ਜ਼ੋਨ 'ਚ ਹੀ ਭੇਜ ਰਹੇ ਹਾਂ। ਉਹਦੇ ਬਦਲੇ 'ਚ ਚਾਹੇ ਉਹ ਖਰਾਬ ਟਿੱਪਰ ਹੈ, ਚਾਹੇ ਉਹ ਸਹੀ ਹੈ, ਉਹਨੂੰ ਆਪਣੇ ਆਪ ਠੀਕ ਕਰਵਾ ਲਿਆ ਜਾਏਗਾ। ਇਹਨਾਂ ਨੂੰ ਬਿਲਕੁਲ ਸਹੀ ਟਿੱਪਰ ਉਹੀ ਵਾਪਿਸ ਕਰ ਰਹੇ ਹਾਂ।
ਕਟਾਰੀਆ ਜੀ, ਟਿੱਪਰ ਬਹੁਤ ਖਰਾਬ ਹੋਏ ਪਏ ਆ, ਕੀ ਗੱਲ ਮੇਨਟੇਨੈਂਸ ਕਿਉਂ ਨਹੀਂ ਹੋ ਰਹੀ ਹੈਗੀ?
ਦੇਖੋ, ਦੋਨੋਂ ਚੀਫ ਸੈਨੇਟਰੀ ਇੰਸਪੈਕਟਰ ਨੂੰ ਕਮਿਸ਼ਨਰ ਸਾਹਿਬ ਨੇ ਵੰਡ ਕੇ ਕੰਮ ਦਿੱਤਾ ਹੈ ਜੀ, ਚਾਰ ਚਾਰ ਜ਼ੋਨਾਂ ਦਾ।
ਦੂਸਰੇ ਕੌਣ ਹੈ ਜਿਨ੍ਹਾਂ ਕੋਲੇ ਦਿੱਤਾ ਕੰਮ?
ਦੋ ਚਾਰ ਦਿਨਾਂ 'ਚ ਠੀਕ ਹੋ ਜੂ ਸਾਰਾ ਸੈੱਟ।
ਸਤੀਸ਼ ਕੁਮਾਰ ਜੀ। ਔਰ ਚਾਰ ਚਾਰ ਜ਼ੋਨਾਂ ਦਾ ਕੰਮ ਮਿਲਿਆ ਜੀ। ਮੇਰੇ ਕੋਲ ਜਿਹੜੇ ਚਾਰ ਜ਼ੋਨ ਨੇ, ਉਹਦੇ ਵਿੱਚ ਕੁਝ ਸਰਪਲਸ ਟਿੱਪਰ ਨੇ, ਕੁਝ ਜ਼ਰੂਰਤ ਦੇ ਆ। ਟੋਟਲ ਛੱਤੀ ਟਿੱਪਰ ਨੇ ਮੇਰੇ ਕੋਲ। ਉਹਨਾਂ ਦੇ ਵਿੱਚੋਂ ਤੀਹ ਟਿੱਪਰ ਚੱਲ ਰਹੇ ਆ ਮੇਰੇ ਔਰ ਮੈਨੂੰ ਜ਼ਰੂਰਤ ਹੈ ਛੱਬੀ ਟਿੱਪਰਾਂ ਦੀ। ਉਹ ਛੱਬੀ ਟਿੱਪਰ ਕੰਮ ਤੇ ਨੇ, ਤਿੰਨ ਮੇਰੇ ਕੋਲ ਸਰਪਲਸ ਨੇ। ਅਗਰ ਕੋਈ ਖਰਾਬ ਹੁੰਦਾ, ਉਹਦੀ ਜਗ੍ਹਾ ਤੇ ਅਸੀਂ ਕਰ ਸਕਦੇ ਹਾਂ। ਇੱਧਰ ਚਾਰ ਜ਼ੋਨਾਂ ਦੇ ਵਿੱਚ ਕੋਈ ਕੰਪਲੇਂਟ ਨਹੀਂ ਹੈ, ਕੋਈ ਕੁਝ ਨਹੀਂ ਹੈ। ਜ਼ੋਨ ਨੰਬਰ ਇੱਕ, ਦੋ, ਸੱਤ ਤੇ ਅੱਠ।
ਉਹ ਤੁਹਾਡੇ ਕੋਲ
ਹਾਂਜੀ,
ਤੁਹਾਡੇ ਕਲੀਅਰ ਹੈ ਚਾਰੇ ਜ਼ੋਨ ਟਿੱਪਰ?
ਪਹਿਲਾਂ
ਮੇਰੇ ਬਿਲਕੁਲ ਸਾਰੇ ਕਲੀਅਰ ਨੇ, ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ ਹੈ।
ਤੇ ਟਿੱਪਰ ਵੀ ਤੁਹਾਡੇ ਕੋਲ ਐਕਸਟਰਾ ਐਕਸਟਰਾ ਹੈਗੇ ਜੀ?
ਜਿਹੜੇ ਪਹਿਲਾਂ ਖਰਾਬ ਪਏ ਸੀ, ਉਹ ਠੀਕ ਕਰਾ ਦਿੱਤੇ ਤੁਸੀਂ?
ਮੈਂ ਸਾਰੇ ਠੀਕ ਕਰਵਾਤੇ ਜੀ, ਤਿੰਨ ਦਿਨਾਂ ਦੇ ਅੰਦਰ ਅੰਦਰ ਅਸੀਂ ਠੀਕ ਕਰਵਾਏ ਆ। ਜਦੋਂ ਮੈਨੂੰ ਮਿਲੇ ਸੀ, ਵੀਰਵਾਰ ਮੇਰੇ ਆਰਡਰ ਹੋਏ ਆ, ਜਦੋਂ ਮੈਨੂੰ ਮਿਲੇ ਸੀ ਉਦੋਂ ਮੈਨੂੰ ਸੋਲਾਂ ਠੀਕ ਮਿਲੇ ਸੀ, ਬਾਕੀ ਖਰਾਬ ਸੀ ਛੱਤੀ ਚੋਂ। ਔਰ ਅਸੀਂ ਜਿੰਨੇ ਜ਼ਰੂਰਤ ਸੀ ਸਾਰੇ ਠੀਕ ਕਰਵਾ ਲਏ ਔਰ ਸਰਪਲਸ ਵੀ ਰੱਖੇ ਹੋਏ ਆ, ਅਗਰ ਕੋਈ ਖਰਾਬ ਹੁੰਦਾ ਉਹਨੂੰ ਰਿਪਲੇਸ ਕਰ ਦਿੱਤਾ ਜਾਏ।
ਹੁਣ ਹੁਣ ਉਨੱਤੀ ਹੈ ਤੁਹਾਡੇ ਕੋਲ ਮਤਲਬ?
ਹਾਂਜੀ ਹਾਂਜੀ।
ਠੀਕ ਹੈ ਜੀ।
ਉਹਨੇ ਧਰਨਾ ਲਾਇਆ, ਤੁਹਾਡੇ ਤੇ ਇਲਜ਼ਾਮ ਵੀ ਲਗਾਏ ਆ ਵੀ ਇਹ ਕਹਿੰਦੇ ਆ ਵੀ ਉਹਨਾਂ ਨੇ ਸਾਡੇ ਜਿਹੜੇ ਟਿੱਪਰ ਚੇਂਜ ਕਰ ਦਿੱਤੇ ਗਏ ਹੈਗੇ ਆ।
ਨਹੀਂ, ਮੇਰੇ ਤੇ ਕੋਈ ਇਲਜ਼ਾਮ ਨਹੀਂ ਜੀ ਕੌਂਸਲਰ ਸਾਹਿਬ। ਇਹ ਚਾਰ ਪੰਜ ਦਿਨ ਪਹਿਲਾਂ ਆਰਡਰ ਹੋਏ ਸੀ। ਪਹਿਲਾਂ ਇੰਜੀਨੀਅਰਿੰਗ ਬ੍ਰਾਂਚ ਕੋਲ ਜਿਹੜੀ ਰਿਪੇਅਰ ਸੀਗੀ, ਇੰਜੀਨੀਅਰ ਬ੍ਰਾਂਚ ਕੋਲ ਸੀਗੀ, ਤੇ ਉਹ ਰਿਪੇਅਰ ਕਰਾਂ ਤੇ ਪੰਜ ਦਿਨ ਪਹਿਲਾਂ ਆਰਡਰ ਹੋਏ ਹੈਗੇ ਕਮਿਸ਼ਨਰ ਸਾਹਿਬ ਤੋਂ ਵੀ ਸੈਂਟਰੀ ਇੰਸਪੈਕਟਰ, ਸੈਂਟਰੀ ਸੁਪਰਵਾਈਜ਼ਰ ਹੀ ਰਿਪੇਅਰ ਕਰਾਉਣਗੇ।
ਹੂੰ ਹੂੰ ਹੂੰ
ਠੀਕ ਹੈ, ਜੇ ਉਹਦੇ ਵਿੱਚ ਰਾਜ ਮਹਿਰਾ ਜੀ ਦਾ ਇੱਕ ਸੀ ਟਿੱਪਰ ਸੀਗਾ, ਜਿਹੜਾ ਕਿ ਅਚਾਨਕ ਦੂਸਰੇ ਨੰਬਰ ਜ਼ੋਨ 'ਚ ਬਦਲ ਦਿੱਤਾ ਗਿਆ।
ਹੂੰ ਹੂੰ
ਉਹਨਾਂ ਵੱਲੋਂ ਹੀ ਇਹ ਰੋਸ ਪ੍ਰਗਟ ਕੀਤਾ ਗਿਆ ਵੀ ਮੇਰਾ ਟਿੱਪਰ ਵਾਪਸ ਦਿੱਤਾ ਜਾਏ। ਉਹ ਹੁਣ ਹੁਣ ਤੁਹਾਡੇ ਸਾਹਮਣੇ ਹੁਣ ਸਟੇਟਮੈਂਟ ਦਿੱਤੀ ਜਾ ਚੁੱਕੀ।
ਅਹ ਤੁਹਾਡੇ ਜੋ ਐਸੀ ਜੀ, ਤੁਹਾਡੇ ਕਿੰਨੇ ਜ਼ੋਨ ਹੈ ਤੁਹਾਡੇ ਕੋਲ ਜੀ?
ਮੇਰੇ ਕੋਲ ਚਾਰ ਜ਼ੋਨ ਹੈ, ਚਾਰਾਂ ਜ਼ੋਨਾਂ ਦੇ ਵਿੱਚ ਇੱਕੀ ਟਿੱਪਰ ਚੱਲ ਰਹੇ ਮੇਰੇ ਕੋਲ।
ਨਹੀਂ, ਚਾਰਾਂ ਜ਼ੋਨਾਂ 'ਚ ਕਿੰਨੇ ਟਿੱਪਰ ਚੱਲ ਰਹੇ ਜੀ ਇਸ ਤੇ ਸਹੀ ਕਿੰਨੇ ਹੈ ਜੀ?
ਛੱਤੀ ਮੈਨੂੰ ਮੈਨੂੰ ਦਿੱਤੇ ਗਏ ਆ, ਇੱਕੀ ਟਿੱਪਰ ਮੇਰੇ ਕੋਲ।
ਇੱਕੀ ਇੱਕੀ ਇਕੱਈ ਚੱਲਦੇ ਆ,
ਆ ਦੂਜੇ ਜਿਹੜੇ
ਇੱਕੀ,
ਬਾਕੀ ਖਰਾਬ ਆ ਤੁਹਾਡੇ ਕੋਲੇ ਪਈ
ਸਰ ਪੰਦਰਾਂ
ਹਾਂਜੀ, ਬਾਕੀ ਖਰਾਬ ਹੈ, ਰਿਪੇਅਰ ਕਰਾ ਰਹੇ ਆ sanitary inspector, sanitary super supervisor zone.
ਬਾਕੀ? ਅੱਛਾ, ਹੁਣ ਜਿ- ਜਿਸ ਤਰ੍ਹਾਂ ਆਪਣਾ ਕਾਰੀਆ ਨੇ ਕਿਹਾ ਵੀ ਮੇਰੇ ਕੋਲ ਇੱਕ ਨੰਬਰ, ਦੋ, ਤਿੰਨ, ਚਾਰ, ਚਾਰ ਜ਼ੋਨ ਆ, ਉਹ ਮੇਰੇ ਕਲੀਅਰ ਆ, ਤੇ ਮੇਰੇ ਕੋਲ ਐਕਸਟਰਾ ਖੜੇ ਵੀ ਆ, ਜੇ ਕੋਈ ਖਰਾਬ ਹੁੰਦਾ।
ਦੇਖੋ ਜੀ, ਟਿੱਪਰ ਜਦੋਂ ਟਿੱਪਰ ਜਦੋਂ ਜਦੋਂ ਆਰਡਰ ਹੋਏ ਟਿੱਪਰ ਜਿਹੜੇ, ਸਿਰਫ ਆਰਡਰ ਇਹ ਹੋਏ ਸੀ ਵੀ ਸੈਂਟਰੀ ਇੰਸਪੈਕਟਰ, ਸੈਂਟਰੀ ਸੁਪਰਵਾਈਜ਼ਰ ਆਪਣੇ ਆਪਣੇ ਜ਼ੋਨਾਂ ਵਿੱਚ ਜਿਹੜੇ ਹੈਗੇ ਰਨਿੰਗ ਟਿੱਪਰ ਉਹ ਠੀਕ ਚਲਾਉਣਗੇ, ਜਿਹੜੇ ਰਿਪੇਅਰ ਹੈ ਉਹ ਰਿਪੇਅਰ ਕਰਾਉਣਗੇ। ਲੇਕਿਨ ਅਚਾਨਕ, ਇੱਕ ਮਿੰਟ, ਇੱਕ ਮਿੰਟ, ਜਿਹੜੇ ਜਿਹੜੇ ਅਚਾਨਕ ਇੱਕਦਮ ਤੋਂ ਤਿੰਨ ਚਾਰ ਚਾਰ ਪੰਜ ਦਿਨਾਂ ਪਹਿਲਾਂ ਟਿੱਪਰ ਦੀ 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 ਵੀ ਰੀਸ਼ਿਫਟਿੰਗ ਹੋ ਗਈ, ਇਸ ਕਰਕੇ ਇਹ ਇਹ ਟਿੱਪਰ ਕੰਪਲੀਟ ਆ ਰਹੀਆਂ ਨੇ।
ਤੁਹਾਨੂੰ ਲੋ- ਲੋਡ ਕਿੰਨੇ? ਨਹੀਂ, ਲੋਡ ਕਿੰਨਿਆਂ ਦੀ ਹੈ ਜੀ? ਕਿੰਨੇ ਲੋਡ ਟਿੱਪਰਾਂ ਦੀ ਲੋੜ ਹੈ ਤੁਹਾਨੂੰ ਜ਼ੋਨ?
ਇਹ ਮੈਨੂੰ ਲੋੜ ਹੈਗੀ ਘੱਟੋ ਘੱਟ ਤੀਹ ਟਿੱਪਰ ਦੀ।
ਤੀਹ ਟਿੱਪਰ ਦੀ। ਹੁਣ ਇਹ ਮੰਨ ਲਓ ਪੰਦਰਾਂ ਖਰਾਬ ਹੈ, ਉਹ ਕਦੋਂ ਤੱਕ ਹੋਇਆ ਪ੍ਰੋਪਰ ਹੋਇਆ?
ਹਾਂ, ਪੰਦਰਾਂ ਪੰਦਰਾਂ ਖਰਾਬ ਹੈ, ਦੋ ਮਕੈਨਿਕ ਕਰ ਰਹੇ ਆ ਸ਼ਹਿਰ ਦੇ ਵਿੱਚ, ਤੇ ਹਫਤੇ ਡੇਢ ਹਫਤੇ ਤੱਕ ਸਾਰੇ ਠੀਕ ਹੋ ਜਾਣਗੇ।
ਓਕੇ,
ਸਾਰੇ ਠੀਕ ਹੋ ਜਾਣ।
ਧੰਨਵਾਦ ਜੀ।